ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੂੰ।
ਕਿਹਦੀ ਮੰਮੀ ਹੈ ਇਹ? ਲੈ ਇੱਧਰ ਸੁਣ ਲਾ।
ਹੂੰ। ਲਿਆ ਬਥੇਰਾ ਖਾਧਾ ਉਹਨਾਂ ਨੇ।
ਹਾਈ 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 ਹਾਈ।
ਮੈਂ ਵੀ ਕੱਟੂ ਨਹੀਂ ਤੈਨੂੰ।
ਕੀ ਕਹਿੰਦੀ ਹੈ?
ਕੰਮ ਤੂੰ ਮੇਰੀ ਮੰਮੀ ਨੂੰ ਕਾਲਾ ਪਰ ਇੱਧਰ ਕਾਲਾ ਪਰ ਖਾਵਾ ਲੈ ਕਿੱਥੇ ਲੈ ਲੈ ਕਿੱਥੋਂ ਠੰਡਾ
ਕਿਤੋਂ ਕਿਤ ਨਾ ਜਤੂ ਜਤੂ ਰੱਖ ਦੇ, ਰੱਖ ਦੇ, ਧੋਣ ਵਾਲੀਆਂ ਨੇ, ਰੱਖ ਦੇ।
ਇਹ ਕਿੱਥੇ ਕਿੱਥੋਂ
ਧੋਣ ਵਾਲੀਆਂ ਜਰਾਬਾਂ ਆਪਣੇ।
ਨਾ ਪਤਾ ਨਹੀਂ
ਚਲਾਈ ਨਾ ਵਿੱਚ ਕੁਛ, ਲਾਈ ਨਾ
ਕਿਵੇਂ
ਕੁਛ, ਚਲਾ ਨਾ ਦਈ ਮਹਾ।
ਚਲਾ ਕੇ।
ਜਤੂ, ਤੇਜੋ ਭੈਣੇ, ਰੋਟੀ ਰੂਟੀ ਪਕਾ ਲਈ?
ਆ ਪਾਲੀ। ਮੰਮਾ ਜੀ, ਮੈਂ ਇੱਧਰ ਟੱਪੋ ਮੈਂ ਇੱਧਰ ਜਾਣਾ ਸੀ।
ਹੂੰ। ਹੂੰ।
ਮੰਮਾ ਜੀ,
ਹਾਂ।
ਆਓ ਦੇਖ ਲੈ, ਆਓ ਕਰ ਦੇਣਾ ਸਿਰ ਵਹੀ ਜਾਂਦਾ ਉਧਰ।
ਹਾਂ।
ਆਪਾਂ ਭਾਂਡੇ ਧੋਣਾ ਆਪਾਂ ਭਾਂਡੇ ਆਪਾਂ ਭਾਂਡੇ ਮਾਂਜਣੇ ਮੰਮੀ ਭਾਂਡੇ। ਅੱਜ ਤਾਂ ਭਾਂਡੇ ਮਾਂਜਣੇ ਮੰਮੀ।
ਨਾ।
ਮੰਮਾ ਇਹ ਮਾਤਾ ਰੇਕੀ।
ਨਾ ਭੈਣ,
ਕਿੱਧਰ ਜਾਨੀ ਹੈ ਭੈਣੇ?
ਪਰਾਂ ਹੋ ਜਾ।
ਓ ਮੰਮੀ,
ਹੈ ਭੈਣੇ ਤੇਜੋ?
ਭਾਂਡੇ ਮੰਮੀ ਬੈਠੀ ਕੁੱਤੀ ਕੇ।
ਭਾਂਡੇ ਦੇਖਾਂ ਭਾਂਡੇ ਭੈਣੇ।
ਭਾਂਡੇ
ਠੀਕ ਹੈ।
ਭਾਂਡੇ ਦਾ ਲੈ ਭਾਂਡੇ ਹੁੰਦੇ
ਮੈਂ ਠੀਕ ਨਹੀਂ ਹੋਈ।
ਹੂੰ
ਤੋੜੇ ਹੁੰਦੇ ਪੁੱਛ ਲਾ ਇਹ ਨਹੀਂ ਦੁੰਦੀ ਲੋ ਤੋਲੀ।
ਹੂੰ। ਕੀਤੂ ਤਾਂ ਮੰਮ ਨਹੀਂ ਕਰਦੀ ਹੈ ਨਾ? ਜਤੂ ਮੰਮ ਕਰਦੀ ਨਹੀਂ ਕੀਤੂ?
ਹਮ ਹਮ ਚਾਚਾ ਮਾਮਾ
ਆ ਨਾ ਮਰਵਾ ਲਿਓ।
ਕੀ ਕੀ ਮਾਮਾ ਉਹ ਲੋ ਲੈਂਦਾ ਮਾਮਾ ਪੈਂਦਾ ਨਿਆਣੀ
ਹੂੰ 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 ਹੂੰ।
ਨਿਆਣੀ
ਹੂੰ।
ਮੈਨੂੰ ਭਾਂਡੇ ਧੋਣਾ ਦੇ।
ਕਿਹੜੇ ਭਾਂਡੇ? ਭਾਂਡੇ ਭਾਂਡੇ।
ਆਹਾ।
ਆਏ ਹਾਏ, ਕੀਤੂ ਕੀਤੂ, ਕੀ ਆ ਤੇਰੇ ਕੋਲੇ? ਐਨਕ, ਐਨਕ ਚੱਕੀ ਫਿਰਦੀਆਂ ਭੈਣੇ ਤੇਰੀ।
ਮੈਨੂੰ ਥੋੜੇ ਫੜਾਓ।
ਆ ਤੇਜੋ ਭੈਣ ਕੋਲੇ ਐਨਕ ਤੇਰੀ। ਤੇਜੋ, ਦੇ ਦੇ ਐਨਕ। ਤੇਜੋ, ਐਨਕ ਫੜਾ ਦੇ। ਇਹ ਸਾਡੀ ਨਿੱਕੀ ਤੇਜੋ।
ਮੈਨੂੰ ਭਾਂਡੇ ਧੋ ਲੈਣ ਦੇ। ਕੀ ਕਰਨਾ ਮੈਂ?
ਬਾਹਲਾ ਹਰਖਾ ਤੇਜੋ ਚ। ਤੇਜੋ, ਰੋਟੀ ਰੂਟੀ ਖਾ ਲਈ? ਹਾਏ ਕਾਪਾ।
ਭਾਂਡੇ ਮਾਂਜ ਦੇ ਲਾਉਣੀ ਕਿ ਤੂੰ ਫੈਨ ਨਹੀਂ ਦਿੰਦੀ ਮੈਂ ਤਾਂ ਚੰਗਾ। ਆ ਪਾਣੀ ਦਾ ਜਾਣਾ ਮੈਂ ਪਾਣੀ ਦਾ ਜਾਣਾ।
ਹੂੰ। ਨਹੀਂ ਪ੍ਰੋਬਲਮ।
ਏ ਮੇਰਾ ਕੁੱਤਾ ਈ ਨਹੀਂ ਆਂਦਾ। ਅੱਛਾ, ਮੈਂ ਮੈਂ ਇਹਨੂੰ ਕੁੱਤੀ ਚੱਪੇ ਆਊਗਾ ਮੇਰੇ ਕੋਲ, ਇਹ ਆਊਗਾ ਮੇਰੇ ਕੋਲ। ਮੈਂ ਕਹਿੰਦੀ ਮੇਰੇ ਕੋਲ ਕੁੰਡਾ ਤੇਰੇ ਨਹੀਂ ਆਉਂਦਾ।
ਐਨਕ ਫੜ ਲੈ ਕੀਤੂ ਤੋਂ।
ਤੇ ਮੰਮੀ ਦੇ ਦੇ ਮੰਮੀ ਇਹਨੂੰ ਤੋਂਦੇ ਸਾਡਾ ਮੰਮੀ ਮੈਂ ਖਾਂਦਾ ਨਹੀਂ ਬਾਬੂ।
ਲੈ ਪੁੱਤ, ਲਿਆ।
ਮੈਂ ਭਾਂਡੇ ਧੋਈ ਜਾਂਦੀ ਮੈਂ ਵੀ ਤੂੰ ਇਹ ਬੰਦੇ ਨੂੰ ਕਿਉਂ ਜਾਂਦਾ?
ਧੋ ਲਾ ਫਿਰ, ਧੋ ਲਾ।
ਮੰਮੀ, ਮੇਰਾ ਬੰਦਾ ਲੱਗ ਜਾਂਦਾ। ਤੇ ਤੂੰ ਆ ਸੀ ਤੇਰੇ ਭਾਂਡੇ ਲੈ, ਆ ਸੀ ਤੇਰੇ ਪਾਣੀ, ਆ ਸੀ ਤੇਰੇ ਭਾਂਡੇ ਵੀ ਕੱਪੜੇ ਕੋ ਤੋੜੋ ਤੋ ਫਿਰ ਮੈਂ ਭਾਂਡੇ ਹੁਣ ਹੁਣ ਮੈਂ ਆਹ ਧੋਣੀ ਆ, ਠੀਕ ਹੈ? ਹੁਣ ਇਹਨੂੰ ਧਰ ਦੇ ਪਹਿਲਾਂ, ਹੁਣ ਇਹਨੂੰ ਧਰ ਦੇ। ਵਧੀਆ ਵਧੀਆ ਹੋ ਜਾ ਕਰ। ਮੈਂ ਕਹਿ ਤਾ ਤੈਨੂੰ ਨਾ ਪਾਣੀ ਲੈ ਮੰਮੀ, ਫੜੋ ਫੜੋ ਮੰਮੀ, ਮੰਮੀ ਫੜੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ, ਹੈਲੋ।
ਆ ਤੈਨੂੰ।